ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਆਪਾਂ ਗੱਲ ਕਰਾਂਗੇ ਨੇਪਾਲ ਦੇਸ਼ ਬਾਰੇ। ਪਿਛਲੇ ਦਿਨਾਂ ਵਿੱਚ ਤੁਸੀਂ ਬਹੁਤ ਖਬਰਾਂ ਸੁਣੀਆਂ ਦੋ ਤਿੰਨ ਦਿਨਾਂ ਤੋਂ ਕਿ ਉੱਥੇ ਤਖਤਾ ਪਲਟ ਹੋ ਗਿਆ, ਉੱਥੋਂ ਦੇ ਜਿੰਨੇ ਵੀ ਮੰਤਰੀ ਆ ਉਹਨਾਂ ਨੂੰ ਘਰੋਂ ਕੱਢ ਦਿੱਤਾ ਗਿਆ, ਭਜਾ ਭਜਾ ਕੇ ਕੁੱਟਿਆ ਗਿਆ। ਉੱਥੋਂ ਦੇ ਜਿਹੜੇ ਪ੍ਰਧਾਨ ਮੰਤਰੀ ਆ ਤੇ ਰਾਸ਼ਟਰਪਤੀ ਦੇਸ਼ ਛੱਡ ਕੇ ਭੱਜ ਗਏ, ਚਾਈਨਾ ਦੇ ਵਿੱਚ ਉਹਨਾਂ ਨੇ ਪਨਾਹ ਲੈ ਲਈ ਆ। ਜਿੰਨੇ ਵੀ ਉੱਥੋਂ ਦੇ ਐਮਐਲਏ ਮੰਤਰੀ ਆ, ਉਹਨਾਂ ਨੂੰ ਲੋਕ ਸੜਕਾਂ ਤੇ ਭਜਾ ਭਜਾ ਕੇ ਕੁੱਟਦੇ ਆ। ਪੁਲਿਸ ਤੋਂ ਲੋਕਾਂ ਨੇ ਕੰਟਰੋਲ ਆਪਦੇ ਹੱਥ 'ਚ ਲੈ ਲਿਆ ਤੇ ਤੇ ਜਿੰਨੇ ਵੀ ਕੈਦੀ ਜੇਲ੍ਹਾਂ ਵਿੱਚ ਬੰਦ ਸੀ, ਉਹ ਸਾਰੇ ਲੋਕਾਂ ਨੇ ਛੱਡ ਦਿੱਤੇ ਗਏ। ਇਸ ਦੇ ਪਿੱਛੇ ਕਾਰਨ ਕੀ ਹੈ, ਆਜੋ ਤੁਹਾਨੂੰ ਸਾਰੀ ਵੀਡੀਓ ਵਿੱਚ ਦੱਸਦੇ ਹਾਂ, ਵੀਡੀਓ ਨੂੰ ਜ਼ਰੂਰ ਸੁਣਨਾ। ਮੇਨ ਕਾਰਨ ਦੱਸਿਆ ਜਾ ਰਿਹਾ ਹੈ ਕਿ ਸੋਸ਼ਲ ਮੀਡੀਆ ਦੇ ਜਿੰਨੇ ਵੀ ਪਲੇਟਫਾਰਮ ਆ ਉੱਥੇ ਬੰਦ ਕਰ ਦਿੱਤੇ ਗਏ। YouTube, Facebook, Twitter, TikTok, Instagram, ਇਹ ਸਾਰਿਆਂ ਨੂੰ ਉੱਥੇ ਬੈਨ ਕਰ ਦਿੱਤਾ ਸਰਕਾਰ ਵੱਲੋਂ, ਤਾਂ ਲੋਕਾਂ ਨੇ ਪ੍ਰੋਟੈਸਟ ਕੀਤਾ। ਤੇ ਪ੍ਰੋਟੈਸਟ ਦਾ ਇੱਕ ਕਾਰਨ ਹੋਰ ਵੀ ਹੈ, ਕਰਪਸ਼ਨ ਤੇ ਇੱਥੇ ਬੇਰੁਜ਼ਗਾਰੀ। ਅੱਠ ਦਸੰਬਰ ਦੋ ਹਜ਼ਾਰ ਪੱਚੀ ਨੂੰ ਹਜ਼ਾਰਾਂ ਲੋਕ ਸੜਕਾਂ ਤੇ ਉਤਰੇ ਆਏ ਪ੍ਰੋਟੈਸਟ ਕਰਨ ਲਈ। ਇਹਨਾਂ ਵਿੱਚੋਂ ਖਾਸ ਕਰਕੇ ਵੀਹ ਤੋਂ ਪੱਚੀ ਸਾਲ ਦੇ ਨੌਜਵਾਨ ਸੀ, ਜਿਨ੍ਹਾਂ ਦੇ ਸਕੂਲ ਦੀ ਡਰੈਸ ਪਾਈ ਹੋਈ ਸੀ ਤੇ ਕੁਝ ਜਵਾਕ ਕਾਲਜਾਂ ਦੇ ਸੀਗੇ। ਇਹ ਜਵਾਕ ਪੀਸਫੁਲੀ ਪ੍ਰੋਟੈਸਟ ਕਰ ਰਹੇ ਸੀ ਤੇ ਆਪਦਾ ਇਹ ਪਾਰਲੀਮੈਂਟ ਵੱਲ ਜਾ ਰਹੇ ਸੀਗੇ। ਜਦੋਂ ਇਹ ਪਾਰਲੀਮੈਂਟ ਵੱਲ ਜਾ ਰਹੇ ਸੀਗੇ, ਇਹ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੋ ਚੁੱਕੇ ਸੀਗੇ। ਜਦੋਂ ਇਹਨਾਂ ਨੂੰ ਪੁਲਿਸ ਨੇ ਰੋਕਣਾ ਚਾਹਿਆ, ਸਰਕਾਰ ਨੇ ਹੁਕਮ ਦੇ ਦਿੱਤਾ ਕਿ ਤੁਸੀਂ ਇਹਨਾਂ ਨੂੰ ਰੋਕੋ, ਤੇ ਇਹਨਾਂ ਦੇ ਉੱਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਪਲਾਸਟਿਕ ਦੀਆਂ ਗੋਲੀਆਂ ਚਲਾਈਆਂ ਗਈਆਂ, ਪਰ ਇਹ ਫਿਰ ਵੀ ਨਹੀਂ ਰੁਕੇ। ਉਸ ਤੋਂ ਬਾਅਦ ਸਰਕਾਰ ਨੇ ਆਰਡਰ ਦੇ ਦਿੱਤਾ ਕਿ ਤੁਸੀਂ ਇਹਨਾਂ ਤੇ ਸਿੱਧੇ ਫਾਇਰ ਕਰ ਦਿਓ, ਤੇ ਸਰਕਾਰ ਵੱਲੋਂ ਜਿਹੜੀ ਵੀ ਪੁਲਿਸ ਲਾਈ ਗਈ ਸੀ ਜਾਂ ਜਿਹੜੀ ਵੀ ਆਰਮੀ ਲਾਈ ਗਈ ਸੀ, ਉਹਨਾਂ ਨੇ ਇਹਨਾਂ ਤੇ ਸਿੱਧੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ। ਇਸ ਵਿੱਚ ਉੱਨੀ ਲੋਕਾਂ ਦੀ ਮੌਤ ਹੋ ਗਈ। ਜਦੋਂ ਉੱਨੀ ਲੋਕਾਂ ਦੀ ਮੌਤ ਹੋਈ, ਉਹਦੇ ਵਿੱਚ ਇੱਕ ਬਾਰਾਂ ਸਾਲ ਦਾ ਜਵਾਕ ਵੀ ਸੀ ਜੋ ਮਾਰਿਆ ਗਿਆ। ਉਹ ਇੰਨਾ ਗੁੱਸਾ ਦੇਖ ਕੇ ਲੋਕ ਭੜਕ ਗਏ ਤੇ ਸਾਰਾ ਨੇਪਾਲ ਇਕਜੁੱਟ ਹੋ ਕੇ ਪ੍ਰੋਟੈਸਟ ਕਰਨ ਲੱਗ ਗਿਆ ਤੇ ਪਾਰਲੀਮੈਂਟ ਨੂੰ ਘੇਰ ਲਿਆ, ਜਿੱਥੇ ਮੰਤਰੀ ਰਹਿੰਦੇ ਸੀ ਉਹਨਾਂ ਦੀਆਂ ਰਿਹਾਇਸ਼ਾਂ ਨੂੰ ਘੇਰ ਲਿਆ। ਆਰਮੀ ਨੇ ਵੀ ਹੱਥ ਖੜੇ ਕਰਤੇ, ਕਿਉਂਕਿ ਜਦੋਂ ਆਰਮੀ ਨੂੰ ਪ੍ਰੈਸ਼ਰ ਦਿੱਤਾ ਜਾਂਦਾ ਸੀ ਕਿ ਵੀ ਤੁਸੀਂ ਇਹਨਾਂ ਉੱਤੇ ਗੋਲੀਆਂ ਚਲਾਓ, ਆਰਮੀ ਕਹਿੰਦੀ ਅਸੀਂ ਨਿਹੱਥਿਆਂ ਤੇ ਵਾਰ ਨਹੀਂ ਕਰਨਾ ਹੁਣ। ਆਰਮੀ ਵੀ ਪਿੱਛੇ ਹਟ ਗਈ ਤੇ ਉਹਨਾਂ ਨੇ ਮੰਤਰੀਆਂ ਨੂੰ ਘਰੋਂ ਕੱਢ-ਕੱਢ ਕੇ ਕੁੱਟਿਆ ਤੇ ਜਿਹੜੇ ਇੱਥੋਂ ਦੇ ਮੰਤਰੀ ਸੀਗੇ ਜਾਂ ਰਾਸ਼ਟਰਪਤੀ ਤੇ ਪ੍ਰਧਾਨ ਮੰਤਰੀ, ਉਹ ਦੇਸ਼ ਛੱਡ ਕੇ ਭੱਜ ਗਏ। ਜਿਹੜੇ ਛੋਟੇ ਮੰਤਰੀ ਸੀਗੇ ਜਾਂ ਐਮਐਲਏ ਸੀ, ਉਹਨਾਂ ਨੂੰ ਲੋਕਾਂ ਨੇ ਸੜਕਾਂ ਤੇ ਭਜਾ ਭਜਾ ਕੇ ਕੁੱਟਿਆ। ਇਹ ਜਿਹੜਾ ਬੈਨ ਸੀ, ਇਹ ਕਾਸ ਤੋਂ ਲਾਇਆ ਗਿਆ? ਇਹ ਜਨਤਾ ਦੀ ਆਵਾਜ਼ ਬੰਦ ਕਰਨ ਨੂੰ ਲਾਇਆ ਗਿਆ। ਛੱਬੀ ਸੋਸ਼ਲ ਮੀਡੀਆ ਪਲੇਟਫਾਰਮ ਆ ਜਿਨ੍ਹਾਂ ਨੂੰ ਬੈਨ ਕੀਤਾ ਗਿਆ, ਕਿਉਂਕਿ ਇੱਥੋਂ ਦੇ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਮੰਤਰੀਆਂ ਦੇ ਜਵਾਕ ਸੀਗੇ, ਉਹਨਾਂ ਦੀਆਂ ਫੋਟੋਆਂ ਵਾਇਰਲ ਕਰਕੇ ਵੀ ਇਹ ਮਹਿੰਗੇ ਬ੍ਰਾਂਡ ਪਾਉਂਦੇ ਆ, ਮਹਿੰਗੇ ਕੱਪੜੇ ਪਾਉਂਦੇ ਆ, ਜਿੰਨੇ ਲਾਈਫ ਸਟਾਈਲ ਆ, ਇਹ ਬਾਹਰਲੇ ਦੇਸ਼ਾਂ ਵਿੱਚ ਘੁੰਮਣ ਜਾਂਦੇ ਆ, ਇਹ ਸਾਰਾ ਪੈਸਾ ਦੇਸ਼ ਦਾ ਦੇਸ਼ ਤੇ ਨਹੀਂ ਲੱਗ ਰਿਹਾ, ਇਹ ਆਪਦੇ ਬੱਚਿਆਂ ਨੂੰ ਸੈੱਟ ਕਰਨ ਤੇ ਲੱਗੇ ਹੋਏ ਆ। ਤਾਂ ਕਰਕੇ ਇਹ ਸੋਸ਼ਲ ਮੀਡੀਆ ਨੂੰ ਬੰਦ ਕੀਤਾ ਗਿਆ ਸੀ ਸਰਕਾਰ ਵੱਲੋਂ ਵੀ ਸਾਡੇ ਖਿਲਾਫ ਆਵਾਜ਼ ਨਾ ਉੱਠ ਸਕੇ। ਨੇਪਾਲ ਵਿੱਚ ਬੇਰੁਜ਼ਗਾਰੀ ਦੀ ਜੇ ਆਪਾਂ ਗੱਲ ਕਰੀਏ, ਇੱਥੇ ਇੰਨੀ ਬੇਰੁਜ਼ਗਾਰੀ ਹੈ, ਪੰਜ ਵਿੱਚੋਂ ਚਾਰ ਬੱਚੇ ਬੇਰੁਜ਼ਗਾਰ ਹਨ, ਇੱਕ ਬੱਚੇ ਨੂੰ ਮਸਾਂ ਨੌਕਰੀ ਮਿਲਦੀ ਹੈ। ਇੱਥੇ ਇੰਨੇ ਜ਼ਿਆਦਾ ਬੇਰੁਜ਼ਗਾਰੀ ਦੇ ਹਾਲਾਤ ਹਨ ਕਿ ਲੋਕ ਬਾਹਰਲੇ ਦੇਸ਼ਾਂ ਵਿੱਚ ਕੰਮ ਕਰਨ ਜਾਂਦੇ ਹਨ।
ਤੇ ਜਿਹੜੀ ਵਾਰ ਚੱਲੀ ਸੀ ਰਸ਼ੀਆ ਐਂਡ ਯੂਕਰੇਨ, ਪੰਦਰਾਂ ਹਜ਼ਾਰ ਨੇਪਾਲੀ ਮੁੰਡੇ ਰਸ਼ੀਆ ਤੇ ਯੂਕਰੇਨ ਵਾਰ ਵਿੱਚ ਹਿੱਸਾ ਲੈਣ ਗਏ ਸੀ। ਸਿਰਫ ਪੈਸਿਆਂ ਕਰਕੇ ਰਸ਼ੀਆ ਨੇ ਉਹਨਾਂ ਨੂੰ ਸਿਰਫ ਅੱਠ ਦਿਨ ਟ੍ਰੇਨਿੰਗ ਦੇ ਕੇ ਸਿੱਧਾ ਬਾਰਡਰ ਤੇ ਭੇਜਤਾ ਸੀ, ਜਿਹਦੇ ਵਿੱਚੋਂ ਡੇਢ ਸੌ ਮੁੰਡਾ ਨੇਪਾਲ ਦਾ ਮਾਰਿਆ ਗਿਆ ਸੀਗਾ। ਜਿਨ੍ਹਾਂ ਕੋਲ ਨੇਪਾਲ ਦੀ ਨੈਸ਼ਨੈਲਿਟੀ ਸੀਗੀ, ਉਹ ਡੇਢ ਸੌ ਮੁੰਡਾ ਮਾਰਿਆ ਗਿਆ ਸੀ ਸਿਰਫ ਪੈਸਿਆਂ ਕਰਕੇ। ਇੰਨੀ ਜ਼ਿਆਦਾ ਬੇਰੁਜ਼ਗਾਰੀ ਸੀ, ਇਸ ਕਰਕੇ ਇੱਥੋਂ ਦੇ ਮੰਤਰੀਆਂ ਨੂੰ ਦੇਸ਼ ਵਿੱਚੋਂ ਬਾਹਰ ਕੱਢ ਦਿੱਤਾ ਗਿਆ, ਤਖਤਾ ਪਲਟ ਹੋ ਗਿਆ ਤੇ ਇੱਥੋਂ ਦੀ ਸਰਕਾਰ ਦਾ ਕੰਟਰੋਲ ਆਰਮੀ ਦੇ ਹੱਥ ਵਿੱਚ ਆ ਗਿਆ। ਹੁਣ ਆਰਮੀ ਦੇ ਅੰਡਰ ਆ ਸਾਰਾ ਕੁਝ ਤੇ ਉੱਥੋਂ ਦੇ ਲੋਕ ਬਹੁਤ ਖੁਸ਼ੀ ਮਨਾ ਰਹੇ ਆ। ਇਹ ਸੀ ਕਾਰਨ ਤਖਤਾ ਪਲਟ ਹੋਣ ਦਾ ਆਪਣੇ ਗਵਾਂਢੀ ਦੇਸ਼ ਨੇਪਾਲ ਦਾ।